ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੀੜ ਬਾਬਾ ਬੁੱਢਾ ਸਾਹਿਬ, ਪਿੰਡ ਠੱਠੇ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲਿਆਂ ਦੇ ਉੱਤੇ ਇਹ ਸਾਡੇ ਗਰੁੱਪ ਨੇ ਦਸਤਾਰਾਂ ਦੇ ਲੰਗਰ ਅਤੇ ਦਸਤਾਰਾਂ ਸਜਾਉਣ ਦਾ ਉਪਰਾਲਾ ਕੀਤਾ, ਜਿਹਦੇ ਵਿੱਚ ਅਸੀਂ ਪਰਸੋਂ ਤੋਂ ਲੈ ਕੇ ਕੱਲ੍ਹ ਵੀ, ਪਰਸੋਂ ਵੀ ਦਸਤਾਰਾਂ ਸਜਾਈਆਂ ਅਤੇ ਬੱਚਿਆਂ ਨੇ ਪ੍ਰਣ ਕੀਤਾ ਕਿ ਅਸੀਂ ਕੇਸ ਰੱਖਾਂਗੇ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਾਂਗੇ। ਉਹਨਾਂ ਨੂੰ ਦਸਤਾਰਾਂ ਭੇਟਾ ਕੀਤੀਆਂ ਗਈਆਂ। ਅੱਜ ਦਿਨ ਸੋਮਵਾਰ 7 ਤਰੀਕ ਨੂੰ ਸਵੇਰ ਤੋਂ ਦਸਤਾਰਾਂ ਸਜਾਈਆਂ ਜਾ ਰਹੀਆਂ ਵਾ। ਸਾਰੇ ਸਿੰਘਾਂ ਵੱਲੋਂ ਉਪਰਾਲਾ ਕੀਤਾ ਗਿਆ, ਜੋ ਕਿ ਤੁਸੀਂ ਦੇਖ ਹੀ ਰਹੇ ਜੇ, ਸਿੰਘ ਸਵੇਰ ਦੇ ਡਟੇ ਆ। ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰਮਿਲ ਉੱਚ ਦਮਾਲੜਾ ਦੇ ਦੱਸੇ ਮਾਰਗ ਤੇ, ਗੁਰੂ ਦੇ ਦੱਸੇ ਮਾਰਗ ਤੇ ਚੱਲਦੇ ਆ। ਅਸੀਂ ਦਸਤਾਰਾਂ ਦੇ ਕੈਂਪ ਲਾਏ ਆ, ਜੋ ਕਿ ਸਾਡੇ ਸਾਰੇ ਗਰੁੱਪ ਦੀ ਸੋਚ ਆ ਕਿ ਥੋੜ੍ਹੀ ਥੋੜ੍ਹੀ ਜਿੱਦਾਂ ਵੀ ਜਿਸ ਹਿਸਾਬ ਨਾਲ ਵੀ ਸੇਵਾ ਕੀਤੀ ਜਾਵੇ ਪੰਥ ਦੇ ਵਿੱਚ ਤੇ ਸੇਵਾ ਪ੍ਰਵਾਨ ਹੋਵੇ ਮਹਾਰਾਜ ਕੋਲੇ। ਅਸੀਂ ਸੇਵਾ ਕਰ ਰਹੇ ਆ। ਆ ਤੁਸੀਂ ਦੇਖ ਹੀ ਰਹੇ ਜੇ ਕਿ ਕਿੱਦਾਂ ਵੀਰ ਹੁਣੀ ਦਸਤਾਰਾਂ ਸਜਾ ਰਹੇ ਨੇ। ਤੁਸੀਂ ਸਾਰੇ ਬੰਨੇ ਆ ਥੋੜ੍ਹੀ ਜਿਹੀ ਝਾਤ ਮਰਵਾ ਦਿਓ ਤਾਂ ਸਾਰੇ ਪੰਥ ਦੇ ਵਿੱਚ ਪਤਾ ਲੱਗ ਜੇ ਕਿ ਜਿਹੜੇ ਦੱਸਦੇ ਨੇ ਕਿ ਨਹੀਂ ਸਿੱਖਾਂ ਦੇ ਮੁੰਡੇ ਨਸ਼ਿਆਂ ਵੱਲ ਆ, ਭਾਈ ਨਹੀਂ, ਇਹ ਪੰਜਾਬ, ਇਹ ਮਾਝਾ, ਇਹ ਅੱਜ ਵੀ ਜੁਝਾਰੂ ਕੌਮ ਆ, ਅੱਜ ਵੀ ਜੂਝ ਰਿਹਾ ਏ, ਅੱਜ ਫੇਰ ਵਾਪਸੀ ਆ। ਚਲੋ ਕਿਸੇ ਟਾਈਮ ਬੱਚਾ ਭੜਕ ਕੇ ਘਰੋਂ ਚੱਲ ਜਾਂਦਾ ਵਾ, ਪਰ ਜਿਹੜਾ ਕਹਿੰਦੇ ਸਵੇਰ ਦਾ ਘੁੱਸਿਆ ਸ਼ਾਮਾਂ ਨੂੰ ਘਰੇ ਆ ਜੇ, ਉਹਨੂੰ ਘੁੱਸਿਆ ਨਹੀਂ ਆਂਹਦੇ, ਉਹਨੂੰ ਫੇਰ ਮਹਾਰਾਜ ਨੇ ਗਲ ਨਾਲ ਲਾਉਣਗੇ। ਇਸੇ ਆਪਾਂ ਜੋੜ ਮੇਲਿਆਂ ਨੂੰ ਸਮਰਪਿਤ ਹੋ ਕੇ ਦਸਤਾਰਾਂ ਸਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕੇਸ ਕਟਾਉਂਦੇ ਨੇ ਜਾਂ ਫਿਰ ਪੱਗ ਨਹੀਂ ਬੰਨ੍ਹਦੇ ਜਾਂ ਫਿਰ ਨਸ਼ੇ ਕਰਦੇ ਨੇ, ਉਹਨਾਂ ਵਾਸਤੇ ਕੋਈ ਚੰਗਾ ਮੈਸੇਜ ਜਿਹੜਾ ਤੁਸੀਂ ਦੇਣਾ ਚਾਹੋਗੇ?
ਅੱਜ ਅੱਜ ਦੀ ਡੇਟ ਦੇ ਵਿੱਚ ਦੇਖ ਰਹੇ ਜੇ ਤੁਸੀਂ, ਚਲੋ ਮੰਨਿਆ ਕਿ ਨੌਜਵਾਨ ਨਸ਼ੇ ਵੀ ਕਰ ਰਹੇ ਆ, ਪਰ ਨੌਜਵਾਨ ਅੱਜ ਦੇਖੋ ਕਿੱਦਾਂ ਗੁਰਸਿੱਖੀ ਵੱਲ ਜਾ ਰਹੇ ਆ। ਤੇ ਸਾਰਿਆਂ ਨੂੰ ਭਾਈ ਬੇਨਤੀ ਆ, ਸਾਰਿਆਂ ਤੋਂ ਵੱਡੀ ਜਿਹੜੀ ਸਿੰਗਰ ਇੰਡਸਟਰੀ ਆ, ਉਹਦੇ ਨਾਲ ਆਪਾਂ ਨੂੰ ਬਹੁਤ ਵੱਡਾ ਤਗੜਾ ਮੈਸੇਜ ਮਿਲਦਾ। ਜਿੱਦਾਂ ਦੀ ਆਪਣੀ ਸਿੰਗਰ ਇੰਡਸਟਰੀ ਹੋਏਗੀ, ਨੌਜਵਾਨ ਉਧਰ ਨੂੰ ਪ੍ਰੇਰਿਤ ਹੁੰਦੇ ਆ। ਹੁਣ ਵੀਰ ਤਰਸੇਮ ਜੱਸੜ, ਵੀਰ ਸਰਤਾਜ, ਵੀਰ ਦਲਜੀਤ, ਵੀਰ ਇੰਦਰਜੀਤ ਨਿੱਕੂ, ਜਿੱਦਾਂ ਇਹਨਾਂ ਨੇ ਪੱਗਾਂ ਦਾ ਟ੍ਰੈਂਡ ਲਿਆਂਦਾ, ਜੈਕਸ਼ਨ ਭੁੱਲਰ, ਹਾਂਜੀ, ਗੁਰਜੀਤ ਸਿੰਘ ਸ਼ਾਹਪੁਰੀਆ, ਜੋ ਕਿ ਅੱਜ ਵੀ ਕੈਨੇਡਾ ਦੀ ਧਰਤੀ ਸਰੀ ਦੇ ਉੱਤੇ ਵੀ ਕੈਂਪ ਲਾ ਰਹੇ ਆ। ਅਸੀਂ ਉਹ ਉਪਰਾਲੇ ਕਰ ਰਹੇ ਆ। ਸਾਰਿਆਂ ਨੂੰ ਭਾਈ ਬੇਨਤੀ ਆ, ਨੌਜਵਾਨਾਂ ਵੀਰਾਂ ਨੂੰ ਬੇਨਤੀ ਆ ਕਿ ਆਪਣੇ ਵੀਰ ਸਾਰੇ ਜਣੇ ਦੱਸੇ ਮਾਰਗ ਗੁਰੂ ਤੇ ਚੱਲਣ ਤੇ ਦਸਤਾਰਾਂ ਸਜਾਉਣ, ਅੰਮ੍ਰਿਤਧਾਰੀ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੁਮਾਲਾ ਦਸਤਾਰ ਚੇਤਨਾ ਲਹਿਰ ਅਤੇ ਗਲੋਬਲ ਸਿੱਖ ਚੈਰਿਟੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਜੀ। ਜਿਹੜੇ ਵੀਰ ਅੱਜ ਕੇਸਾਂ ਦਾ ਪ੍ਰਣ ਕਰਨਗੇ ਕਿ ਅਸੀਂ ਅੱਜ ਤੋਂ ਬਾਅਦ ਕੇਸ ਨਹੀਂ ਕਟਾਉਂਦੇ, ਉਹਨਾਂ ਨੂੰ ਦਸਤਾਰਾਂ ਦੇ ਕੇ ਭੇਟ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਦਸਤਾਰ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਵਾ। ਨੈਕਸਟ ਸਾਲ, ਅਗਲੇ ਸਾਲ ਜੋ ਸਾਡੇ ਕੋਲ ਦੁਬਾਰਾ ਆਉਣਗੇ, ਨੈਕਸਟ ਅਗਲੇ ਸਾਲ ਜੇ ਸਾਡੇ ਕੋਲ ਦੁਬਾਰਾ ਜਿਹੜੇ ਕੇਸ ਰੱਖ ਕੇ ਆਉਣਗੇ, ਉਹਨਾਂ ਨੂੰ ਸਪੈਸ਼ਲ ਸਨਮਾਨਿਤ ਕੀਤਾ ਜਾਊਗਾ ਜੀ ਕਿ ਇਹਨਾਂ ਨੇ ਪਿਛਲੇ ਸਾਲ ਪ੍ਰਣ ਕੀਤਾ ਸੀਗਾ, ਇਸ ਵਾਰ ਸਾਡੇ ਕੋਲ ਕੇਸ ਰੱਖ ਕੇ ਆਏ ਆ।